ਉਹ ਯਾਰ ਤੈਨੂੰ ਜ਼ਿਆਦਾ ਜਾਣਦਾ, ਉਹ ਸਾਡੇ ਮਹਿਕਮੇ ਦਾ ਕੰਮ ਆ, ਅਸੀਂ ਆਪ ਕਰਾ ਲੈਣਾ। ਉਹ ਯਾਰ ਤੈਨੂੰ ਜ਼ਿਆਦਾ ਜਾਣਦਾ।
ਸਿੱਪੀ ਬੋਲ ਰਿਹਾ ਜੀ, ਪੱਤਰਕਾਰ।
ਬੋਲ ਬੋਲ। ਉਹ ਤੂੰ ਇਹ ਕਿੱਦਾਂ ਕਹੀ ਜਾਂਦਾ ਉਹਦੇ ਨਾਲ ਗੱਲ ਕਰਦਾ, ਉਹਦੇ ਨਾਲ ਗੱਲ ਕਰ, ਤੂੰ ਕੀ ਗੱਲ ਕਰਨੀ? ਸਾਡੇ ਮਹਿਕਮੇ 'ਚ ਅਸੀਂ ਆਪ ਗੱਲ ਕਰ ਲਾਂਗੇ ਤੇ ਕੰਪਲੇਂਟ ਦੇ ਦੀ, ਆਪੇ ਦੇਖ ਲੈਂਦੇ ਹਾਂ।
ਹੈਲੋ।
ਹਾਂਜੀ ਹਾਂਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਸਿੱਪੀ ਬੋਲ ਰਿਹਾ ਜੀ, ਪੱਤਰਕਾਰ ਜਲੰਧਰੋਂ।
ਕੌਣ ਬੋਲਦਾ?
ਸਿੱਪੀ ਬੋਲ ਰਿਹਾ ਜੀ, ਪੱਤਰਕਾਰ।
ਬੋਲ।
ਇਹ ਸਰ ਆਪਣੇ ਨਾ ਆਪਣੇ ਪਰਸੋਂ ਆਪਣਾ ਬਾਈਕ ਚੋਰੀ ਆਪਣੇ ਕਚਹਿਰੀ ਚੌਂਕ ਚੋਂ।
ਹਾਂ।
ਤੇ ਇਹਨਾਂ ਨੂੰ ਡੀਲ ਆਪਣੇ ਕਰਦੇ ਆ ਸੁਖਦੇਵ ਜੀ ਆਪਣੇ।
ਤੇਰੀ ਹੋਈ ਆ?
ਹਾਂਜੀ ਹਾਂਜੀ ਹਾਂਜੀ, ਮੇਰਾ ਭਰਾ ਹੀ ਹੈ ਛੋਟਾ, ਮੈਂ ਪ- ਉਹੀ ਪੱਤਰਕਾਰ ਹੀ ਹੈ।
ਹਾਂ, ਕੌਣ ਹੈ?
ਇਹ ਆਪਣੇ ਬੋਬੀ ਗੁਲਾਟੀ।
ਕੀ ਆ?
ਤੇ ਸਰ ਉੱਥੇ ਨਾ ਆਪਣੇ ਕੰਟਰੋਲ ਰੂਮ ਦਾ ਕੈਮਰਾ ਲਗਾਇਆ।
ਕੰਪਲੇਂਟ ਦੇ ਦੇ ਯਾਰ, ਕੰਪਲੇਂਟ ਦੇ ਦੇ। ਕਰਾ ਦਿੰਦੇ ਆਪਾਂ ਸਾਰਾ।
ਸਰ ਕੰਪਲੇਂਟ ਦੀ ਗੱਲ ਤਾਂ ਸੁਣ ਲਓ ਸਰ, ਕੰਪਲੇਂਟ ਦਿੱਤੀ ਹੈ ਪਰਸੋਂ ਦੀ। ਉੱਥੇ ਨਾ ਕੈਮਰੇ ਚੱਲਦੇ ਆਪਣੇ ਕੰਟਰੋਲ ਰੂਮ ਤੇ, ਉਹ ਕਹਿੰਦੇ ਸੁਖਦੇਵ ਜੀ ਨੂੰ ਭੇਜੋ ਤੇ ਆਪਾਂ ਚੈੱਕ ਕਰਾ ਲੈਂਦੇ ਆ।
ਹਾਂ।
ਮੈਂ ਅਮਿਤ ਜੀ ਨੂੰ ਫੋਨ ਤੇ ਆਪਣੇ ਜਿਹੜੇ ਇੰਚਾਰਜ ਨਾ ਅਮਿਤ ਜੀ, ਅਮਿਤ ਠਾਕੁਰ ਜਿਹੜੇ ਆਪਣੇ ਕੰਟਰੋਲ ਰੂਮ ਦੇ।
ਕੌਣ ਕਹਿੰਦਾ? ਹਾਂ। ਹਾਂ।
ਉਹ ਕਹਿੰਦੇ ਤੁਸੀਂ ਆਪਣੇ ਸੁਖਦੇਵ ਜੀ ਨੂੰ ਨਾਲ ਲੈ ਆਓ ਤੇ ਆਪਾਂ ਚੈੱਕ ਕਰਾ ਲੈਂਦੇ। ਮੈਂ ਕਿਹਾ ਤੂੰ ਪਤਾ ਲੱਗ ਜੂ ਮਾੜਾ ਜਿਹਾ ਕਿੱਦਾਂ।
ਉਹ ਯਾਰ ਤੈਨੂੰ ਜ਼ਿਆਦਾ ਜਾਣਦਾ, ਉਹ ਸਾਡੇ ਮਹਿਕਮੇ ਦਾ ਕੰਮ ਆ, ਅਸੀਂ ਆਪ ਕਰਾ ਲੈਣਾ, ਸਾਡੀ ਡਿਊਟੀ ਆ ਉਹ।
ਸਰ ਮੈਂ ਵੀ ਪੱਤਰਕਾਰ ਆ, ਮੈਂ ਵੀ ਤੁਹਾਡੇ ਨਾਲ ਹੀ ਚੱਲਦਾ, ਮੈਨੂੰ ਸਤਾਰਾਂ ਸਾਲ ਹੋ ਗਏ ਆ।
ਪੱਤਰਕਾਰ ਫੇਰ ਕੀ ਹੋ ਗਿਆ?
ਤੇ ਸਰ ਉਹਦੀ ਗੱਲ ਤਾਂ ਸੁਣ ਲਓ ਨਾ, ਇਹ ਤੇ ਮਤਲਬ ਮਤਲਬ ਜੀ
ਉਹ ਤੂੰ ਇਹ ਕਿੱਦਾਂ ਕਹੀ ਜਾਂਦਾ ਉਹਦੇ ਨਾਲ ਗੱਲ ਕਰਦਾ, ਉਹਦੇ ਨਾਲ ਗੱਲ ਕਰ, ਤੂੰ ਕੀ ਗੱਲ ਕਰਨੀ? ਸਾਡੇ ਮਹਿਕਮੇ 'ਚ ਅਸੀਂ ਆਪ ਗੱਲ ਕਰ ਲਾਂਗੇ ਤੇ ਕੰਪਲੇਂਟ ਦੇ ਦੀ, ਆਪੇ ਦੇਖ ਲੈਂਦੇ ਹਾਂ ਅਸੀਂ।
ਤੇ ਸਰ ਮੇਰਾ ਬੰਦ ਦਾ।